ਚੌਲਾਂ ਦੀ ਸੇਵਾ ਕਰ ਰਹੇ।
ਕੇ ਬੰਦੇ ਲਾਏ ਵੇ ਆ ਨਾ ਮੂਹਰੇ।
ਹਾਂਜੀ ਹਾਂਜੀ, ਸਹੀ ਹੈ।
ਭੰਨ ਕਾ ਸਾਲਿਆਂ ਨੂੰ, ਫੇਰ ਜਾਵਾਂਗੇ।
ਚੌਲਾਂ ਦੀ ਸੇਵਾ ਫੁੱਲ ਚੱਲ ਰਹੀ ਹੈ। ਸ਼ੰਭੂ ਬਾਰਡਰ ਬਾਈ ਜੀ, ਇਸ ਸਮੇਂ ਬਾਰਿਸ਼ ਪੈ ਰਹੀ ਹੈ ਤੇ ਬਾਬਾ ਜੀ ਦੇਖੋ ਫੁੱਲ ਸੇਵਾ ਕਰ ਰਹੇ ਹੈ। ਗੱਡੀਆਂ ਵਗੈਰਾ ਫਸ ਗਈਆਂ ਨੇ ਅੱਗੇ ਪਿੱਛੇ। ਦੇਖੋ ਇੱਧਰ ਘੁਮਾਓ ਗੱਡੀ। ਦੇਖੋ ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਹੈ। ਲਓ ਜੀ, ਸ਼ੰਭੂ ਬਾਰਡਰ ਖੜੇ ਆ, ਮੀਂਹ ਪੈ ਰਿਹਾ ਤੇ ਇਸ ਸਮੇਂ ਦੇਖੋ ਕੀ ਹਾਲਾਤ, ਬਜ਼ੁਰਗ ਕਿਸ ਤਰ੍ਹਾਂ ਸਰਵ ਕਰ ਰਹੇ ਨੇ ਹਨਾ। ਐਡੇ ਮਾੜੇ ਹਾਲਾਤ ਕੀਤੇ ਪਏ ਆ ਸਾਡੀ ਸਰਕਾਰ ਨੇ, ਮੀਂਹ ਦੇ ਵਿੱਚ ਬੈਠਣਾ ਪੈ ਰਿਹਾ ਇੱਥੇ। ਲੰਗਰ ਲਗਾਤਾਰ ਜਾਰੀ ਨੇ। ਆ ਦੇਖੋ ਮੀਂਹ ਪੈ ਰਿਹਾ ਬਾਈ ਜੀ, ਚੈੱਕ ਕਰ ਲਓ, ਮੋਟੀਆਂ ਮੋਟੀਆਂ ਕਣੀਆਂ ਪੈ ਰਹੀਆਂ ਨੇ ਤੇ ਭੱਜ ਭੱਜ ਕੇ ਬਜ਼ੁਰਗ ਟਰੈਲੀਆਂ ਦੇ ਵਿੱਚ ਗਏ ਨੇ ਹਨਾ। ਤੁਸੀਂ ਦੇਖਿਆ ਪਿਛਲੀ ਵੀਡੀਓ ਵਿੱਚ, ਬੜਾ ਗਲਤ ਕਰ ਰਹੀ ਆ ਮੋਦੀ ਸਰਕਾਰ। ਹੱਕ ਸਾਡੇ ਸਾਨੂੰ ਦੇ ਦਿਓ ਤੇ ਅਸੀਂ ਆਪਣੇ ਘਰਾਂ 'ਚ ਜਾਈਏ, ਠੀਕ ਹੈ। ਤੇ ਬਹੁਤ ਗਲਤ ਆ। ਦੇਖੋ ਦੂਰ ਤੱਕ ਮੀਂਹ ਦੇ ਵਿੱਚ ਵੀ ਲੋਕ ਆ ਰਹੇ ਨੇ। ਦੇਖੋ ਜੀ, ਪਰਿਵਾਰ ਦੇ ਨਾਲ ਆ ਰਹੇ ਨੇ ਲੋਕ। ਦੇਖੋ ਜੀ, ਕੀ ਕਹਿਣਾ ਚਾਹੋਗੇ?
ਜੋ ਹੋ ਰਿਹਾ ਠੀਕ ਨਹੀਂ ਹੋ ਰਿਹਾ। ਗਲਤ ਹੋ ਰਿਹਾ।
ਸਹੀ ਗੱਲ ਆ, ਪਤਾ ਕੀ ਸਰਕਾਰ ਨੂੰ ਸੋਚਣਾ ਚਾਹੀਦਾ ਥੋੜਾ।
ਜੋ ਵੀ ਹੋ ਰਿਹਾ ਠੀਕ ਨਹੀਂ ਹੋ ਰਿਹਾ।
ਇਹ ਬਿਲਕੁਲ ਬਾਈ ਸ਼ੰਭੂ ਬਾਰਡਰ ਆ, ਇਸ ਸਮੇਂ ਤਸਵੀਰਾਂ ਤੇ ਬਾਪੂ ਜੀ ਬੋਤਲਾਂ ਦੇ ਰਹੇ ਆ। ਦੇਖੋ ਪਾਣੀ ਦੀ ਸੇਵਾ, ਲੰਗਰ ਦੀ ਸੇਵਾ, ਚਾਹ ਦੀ ਸੇਵਾ, ਦੁੱਧ ਦੀ ਸੇਵਾ। ਕੱਲ ਗੰਨੇ ਦਾ ਜੂਸ ਵੀ ਚੱਲ ਰਿਹਾ ਸੀ ਇੱਥੇ ਹਨਾ। ਵੀ ਬਹੁਤ ਯਾਰ ਗਲਤ ਆ, ਸਰਕਾਰ ਹੱਕ ਦੇ ਦੇ ਸਾਨੂੰ, ਆਪਣੇ ਘਰੇ ਜਾਈਏ। ਦੇਖੋ ਉਧਰ ਲੰਗਰ ਚੱਲ ਰਿਹਾ, ਦੂਰ ਦੂਰ ਤੱਕ ਦੇਖੋ ਜੀ। ਦੇਖੋ ਅੰਕਲ ਸੇਵਾ ਕਰਾ ਰਹੇ ਆ, ਗੱਡੀਆਂ ਕਢਾ ਰਹੇ ਆ, ਕਿਉਂਕਿ ਟ੍ਰੈਫਿਕ ਅੱਜ ਜ਼ਿਆਦਾ, ਕਿਉਂਕਿ ਭਾਨੇ ਹੋਰੀ ਆਏ ਸੀ, bhana sidhu ਹੋਰੀ, ਤੇ ਫ੍ਰੀ ਮੈਡੀਕਲ ਕੈਂਪ ਦੇਖ ਸਕਦੇ ਹੋ ਤੁਸੀਂ। ਸ਼ੇਅਰ ਕਰ ਦਿਓ ਜੀ ਵੀਡੀਓ ਨੂੰ ਅੱਗੇ, ਹਾਲਾਤ ਦਿਖਾਓ ਵੀ ਆਹ ਸ਼ੰਭੂ ਬਾਰਡਰ ਦੇ ਹਾਲਾਤ ਨੇ। ਦੇਖੋ ਟਰੈਕਟਰ ਟਰੈਲੀਆਂ ਲਗਾਤਾਰ ਆ ਰਹੀਆਂ ਨੇ। ਸ਼ੇਅਰ ਕਰਿਓ ਜੀ ਵੀਡੀਓ।
ਤੇ ਲੰਗਰ ਦੀ ਸੇਵਾ ਲਗਾਤਾਰ ਜਾਰੀ ਹੈ। ਤੇ ਆ ਬਾਈ ਸੇਵਾ ਕਰ ਰਹੇ ਆ ਪੂਰੀ, ਬਾਪੂ ਜੀ ਸੇਵਾ ਕਰ ਰਹੇ ਆ, ਪਾਣੀ ਦੇ ਰਹੇ ਆ। ਬਾਪੂ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਨਗਲਾ ਪਿੰਡ ਹੈ ਜੀਰਕਪੁਰ ਕੋਲ।
ਜੀਰਕਪੁਰ, ਠੀਕ ਹੈ ਜੀ। ਮੀਂਹ ਪੈ ਰਿਹਾ, ਕੀ ਕਹੋਗੇ ਫਿਰ ਸਰਕਾਰ ਨੂੰ?
ਹਾਂਜੀ।
ਸਰਕਾਰ ਨੂੰ ਕੀ ਕਹੋਗੇ ਫਿਰ, ਮੀਂਹ ਦੇ ਬੈਠਣਾ ਪੈ ਰਿਹਾ ਆਪਾਂ ਨੂੰ?
ਕੋਈ ਚੱਕਰ ਨਹੀਂ ਹੈ।
ਠੀਕ ਹੈ।
2 ਸਾਲ ਬਿਠਾ ਰੱਖ ਗਿਆ ਤੇ ਇੱਥੇ ਦਿੱਲੀ ਬੈਠੇ ਦੇ ਦਿੱਤਾ ਬਹਿ ਜੂਗੇ।
ਸਹੀ ਗੱਲ ਹੈ ਜੀ। ਨਾ ਦਿੱਲੀ ਦਾ ਜਾਣਾ ਜੀ।
ਹਾਂਜੀ ਹਾਂ ਜੀ।
ਠੀਕ ਹੈ, ਤੇ ਆ ਬਾਈ ਸੇਵਾ ਕਰ ਰਹੇ ਨੇ।
ਦਿੱਲੀ ਤਾਂ ਜਾਉਂਗੇ,
ਬਿਲਕੁਲ ਜੀ ਬਿਲਕੁਲ, ਦਿੱਲੀ ਜਾਣਾ ਪੈਣਾ। ਚੌਲਾਂ ਦੀ ਸੇਵਾ ਕਰ ਰਹੇ।
ਕੇ ਬੰਦੇ ਲਾਏ ਵੇ ਆ ਨਾ ਮੁਰਾ।
ਹਾਂਜੀ ਹਾਂਜੀ, ਸਹੀ ਹੈ ਜੀ।
ਭੰਨ ਕਾ ਸਾਲਿਆਂ ਨੂੰ ਫੇਰ ਜਾਂਗੇ।
ਸਹੀ ਗੱਲ ਹੈ ਜੀ। ਤੇ ਆ ਬਾਈ ਦੇਖੋ ਚੌਲਾਂ ਦੀ ਸੇਵਾ ਕਰ ਰਹੇ ਨੇ।
ਪਿਆ ਵੀਰੋ।
ਲਓ ਜੀ, ਇੱਧਰ ਸਟੇਜ ਆ, ਅੱਗੇ ਮਿਲਟਰੀ ਖੜੀ ਆ ਤੇ ਮੀਂਹ ਪੈ ਰਿਹਾ ਪੂਰਾ ਦੱਬ ਕੇ। ਚੌਲਾਂ ਦੀ ਸੇਵਾ ਫੁੱਲ ਚੱਲ ਰਹੀ ਹੈ। ਲਓ ਜੀ, ਰੋਕ ਰੋਕ ਕੇ ਪਾਣੀ, ਲੰਗਰ, ਚਾਹ, ਹਰ ਇੱਕ ਚੀਜ਼ ਦਿੱਤੀ ਜਾਂਦੀ ਹੈ ਜੀ। ਸ਼ੰਭੂ ਬਾਰਡਰ ਬਾਈ ਜੀ, ਬਿਲਕੁਲ ਜੀ ਬਿਲਕੁਲ, ਦੇਖ ਸਕਦੇ ਹੋ ਤੁਸੀਂ ਇਹ ਸ਼ੰਭੂ ਬਾਰਡਰ ਬਾਈ ਜੀ ਤਸਵੀਰਾਂ ਨੇ। ਮੀਂਹ ਦੇ ਵਿੱਚ ਲੰਗਰ ਲਗਾਤਾਰ ਜਾਰੀ ਨੇ ਤੇ ਦੂਰ ਦੂਰ ਤੱਕ ਤੁਹਾਨੂੰ ਦਿਖਾਉਂਦੇ ਆ। ਦੂਰ ਦੂਰ ਤੱਕ ਟਰੈਕਟਰ ਟਰੈਲੀਆਂ ਹੀ ਦਿਖਾਈ ਦੇ ਰਹੀਆਂ ਨੇ। ਮੀਂਹ ਥੋੜਾ ਘਟ ਗਿਆ ਪਰ ਕਾਫੀ ਗਿੱਲਾ ਕਰ ਗਿਆ ਹਨਾ, ਸੜਕਾਂ ਗਿੱਲੀਆਂ, ਕਾਫੀ ਜ਼ਿਆਦਾ ਨੁਕਸਾਨ ਕਰ ਗਿਆ। ਪਰ ਕੋਈ ਪਰਵਾਹ ਨਹੀਂ, ਇੱਥੇ ਪੰਜਾਬੀ ਬੈਠੇ ਨੇ ਤੇ ਪੰਜਾਬੀ ਹਮੇਸ਼ਾ ਹੱਕ ਲੈ ਕੇ ਹੀ ਮੁੜਦੇ ਨੇ। ਸ਼ੇਅਰ ਕਰਿਓ ਜੀ ਵੀਡੀਓ। ਬਾਪੂ ਜੀ ਨੇ ਸੰਦੇਸ਼ ਦਿੱਤਾ ਕਿ ਅੱਗੇ ਜਿਹੜੇ ਬੰਦੇ ਖੜੇ ਆ ਭੰਨ ਭੰਨ ਕੇ ਜਾਵਾਂਗੇ ਉਹਨਾਂ ਨੂੰ, ਦਿੱਲੀ ਤਾਂ ਜਾਣਾ ਚਾਹੇ 2 ਸਾਲ ਬਿਠਾਈ ਰੱਖੋ। ਸ਼ੇਅਰ ਕਰਿਓ ਜੀ। ਤੇ ਲੰਗਰ ਲਗਾਤਾਰ ਜਾਰੀ ਹੈ। ਸ਼ੰਭੂ ਬਾਰਡਰ ਦੀ ਇਹ ਤਸਵੀਰ ਆ ਲਾਈਵ। ਮੀਂਹ ਬਹੁਤ ਜ਼ਿਆਦਾ ਪਿਆ ਬਾਈ ਜੀ, ਨੈਟ ਸਲੋ ਹੈ, ਇਸ ਕਾਰਨ ਤੁਹਾਨੂੰ ਵੀਡੀਓ ਸ਼ਾਇਦ ਲੇਟ ਮਿਲੇ, ਪਰ ਮੀਂਹ ਦੇ ਵਿੱਚ ਬਹੁਤ ਸਮਾਨ ਵੀ ਭਿੱਜਿਆ। ਪਰ ਸਰਕਾਰਾਂ ਨੂੰ ਚਾਹੀਦਾ ਕਿ ਸਾਨੂੰ ਹੱਕ ਦੇ ਕੇ ਘਰੇ ਭੇਜਿਆ ਜਾਵੇ। ਸ਼ੇਅਰ ਕਰਿਓ ਜੀ ਵੀਡੀਓ।